ਯਾਰ ਇੰਨੀ ਟੈਨਸ਼ਨ ਪਈ ਆ ਨਾ, ਕੁਛ ਸਮਝ ਨਹੀਂ ਗਾ ਲੱਗਣ ਦੀ ਕੀ ਕਰਾਂ ਇਹਨਾਂ ਦਾ ਮੈਂ। ਕੋਈ ਵੀ ਕੰਮ ਕਰਨਾ ਵਾ ਨਾ, ਅੱਗੇ ਸਾਰਾ ਟੱਬਰ ਖਲੋਤਾ ਹੁੰਦਾ, ਕੋਈ ਵੀ ਕੰਮ ਸਿਰੇ ਨਹੀਂ ਚੜ੍ਹਨ ਦਿੰਦੇ। ਜਦੋਂ ਦਾ ਆਇਆ ਵਾ ਨਾ, 2-3 ਹੱਲੇ ਮੈਂ ਕੀਤੇ ਆ ਤੇ ਕੋਈ ਕੰਮ ਨਹੀਂ ਪੂਰਾ ਹੋਇਆ। ਤੇ ਜੇ ਕਿਤੇ ਵੱਡੀ ਕੰਟਰੀ 'ਚ ਚਲ ਗਿਆ ਤੇ ਉੱਥੇ ਤੇ ਕੋਈ ਬੰਦਾ ਵੀ ਹੈ ਨਹੀਂ ਹੈ ਮੇਰਾ ਜਿਹੜਾ ਕੰਮ ਕਰ ਸਕੇ। ਤੇ ਹੁਣ ਸਮਝ ਨਹੀਂ ਲੱਗਣ ਦੀ ਵੀ ਮੈਂ ਕਰਾਂ ਤੇ ਕਰਾਂ ਕੀ। ਜੇ ਘਰਦਿਆਂ ਨਾਲ ਗੱਲ ਕਰਨਾ ਵਾ ਤੇ ਉਹ ਸਿਰ ਦੇ ਵਾਲਾਂ ਨੂੰ ਪੈਂਦੇ ਗਾੜੀਆਂ ਵੀ ਤੂੰ ਆਪਣੀ ਮਰਜ਼ੀ ਡਿਆ ਕਰਨ। ਪਰ ਵਿਚਲੀਆਂ ਗੱਲਾਂ ਦਾ ਤਾਂ ਇਹਨਾਂ ਨੂੰ ਪਤਾ ਹੀ ਨਹੀਂਗਾ ਵੀ ਮੈਂ ਕੀ ਚਾਹੁੰਦਾ ਵਾਂ। ਇੱਦਾਂ ਕਰਨਾ ਵਾ ਵੀ ਜੇ ਜੋਬਨ ਨਾਲ ਹੀ ਗੱਲ ਕਰਕੇ ਵੇਖਾਂ, ਹੋ ਸਕਦਾ ਉਹੀ ਮੇਰੀ ਗੱਲ ਮੰਨ ਲੇ। ਉੱਦਾਂ ਅੱਜ ਤੱਕ ਜਿਹੜੀ ਆ ਨਾ, ਉਹਨੇ ਮੇਰੀ ਗੱਲ ਨਹੀਂ ਆ ਕੋਈ ਵੀ ਟਾਲੀ। ਉਹਨੂੰ ਹੀ ਕਹਿ ਕੇ ਵੇਖਣਾ ਵਾ, ਜੇ ਤੇ ਗੱਲ ਬਣ ਜੇ। ਘਰਦਿਆਂ ਨੂੰ ਇੱਕ ਲਾਂਭੇ ਰਹਿਣ ਦਿੰਦਾ। ਜੋਬਨ, ਉਹ ਯਾਰ ਗੱਲ ਸੁਣੀ ਆਣ ਕੇ।
ਵੀਰ ਜੀ ਆਵਾਜ਼ਾਂ ਮਾਰਨ ਡੇ ਹੋ?
ਉਹ ਯਾਰ ਆਵਾਜ਼ ਮਾਰੀ ਸੀ, ਮੈਂ ਨਾ ਗੱਲ ਕਰਨੀ ਸੀ ਤੇਰੇ ਨਾਲ ਇੱਕ।
ਅੱਛਾ।
ਉਹ ਇਹੋ ਬਾਹਰ ਬੂਰ ਬਾਰੇ ਗੱਲ ਕਰਨੀ ਸੀ। ਤੇ ਮੈਂ ਕੀ ਸਲਾਹ ਬਣੀ ਆ ਫਿਰ?
ਦੱਸੋ। ਸਲਾਹ ਕੁਛ ਵੀ ਨਹੀਂ, ਮੈਂ ਨਾ ਗਿਆ ਹਾਂ ਕੱਲ ਏਜੰਟ ਵੱਲ।
ਅੱਛਾ।
ਤੇ ਮੈਨੂੰ ਕਹਿਣਾ ਕਹਿੰਦਾ ਵੀ 15 ਤੋਂ 20 ਲੱਖ ਰੁਪਈਆ ਤੁਹਾਡਾ ਜਿਹੜਾ ਲੱਗ ਜਾਣਾ ਵਾ। ਉਦਾਂ ਤੇ ਕਹਿੰਦੇ ਆ ਵੀ ਪੈਸੇ ਵੱਧ ਲੱਗਦੇ ਆ।
ਹੂੰ ਹੂੰ। ਅੱਛਾ।
ਤੇ ਪਰ ਨਾ ਜਿੱਦਾਂ ਹੁਣ ਮੈਂ ਕੰਮ ਕਰਨ ਜਾਣਾ ਨਾ ਤੇ ਲਾਇਸੈਂਸ ਮੇਰੇ ਕੋਲ ਹੈਗਾ ਵਾ ਤੇ ਪੈਸੇ ਘੱਟ ਹੀ ਲੱਗਣੇ ਆ।
ਹੂੰ। ਆਹੋ। ਉਹ ਫਿਰ ਵੀ 15 ਤੇ ਚਾਹੀਦਾ ਹੀ ਆ, 15-16 ਲੱਖ।
ਉਹ ਵੀਰ ਜੀ 15 ਕਾਹਦਾ, 20 ਚਾਹੀਦਾ ਵਾ।
ਹੂੰ। ਅੱਛਾ।
ਹਾਂ, ਹੁਣ ਮੰਨ ਲਓ ਟਿਕਟਾਂ ਵੀ ਕਰਾਉਣੀਆਂ, ਹੋਰ ਵੀ ਖਰਚੇ ਕਈ ਹੋ ਜਾਣੇ ਆ।
ਹੂੰ। ਉਹ ਆਹੋ, ਇਹ ਤੇ ਹੈ ਹੀ ਆ।
ਤੇ ਨਾਲੇ ਵੱਡੀ ਕੰਟਰੀ ਜਾਣਾ ਵਾ, ਪੈਸੇ ਪੂਸੇ ਨਾਲ ਵੀ ਕਰਨੇ ਪੈਣੇ ਆ ਤੇ ਸਾਰੇ ਕੰਮ ਹੀ ਕਰਨੇ ਆ।
ਮੈਂ ਤੇ ਯਾਰ ਤੈਨੂੰ ਇਹ ਸਲਾਹ ਦਿੰਦਾ ਵਾਂ, ਅੱਗੇ ਕੋਈ ਗੱਲ ਤੇ ਨਹੀਂ ਆ ਤੂੰ ਮੇਰੀ ਮੋੜਦਾ, ਤੇ ਪਰ ਮੈਂ ਚੱਲ ਇੱਕ ਵਾਰੀ ਸਲਾਹ ਦੇ ਕੇ ਵੇਖ ਲੈਂਦਾ ਵਾਂ।
ਹੂੰ ਹੂੰ। ਦੱਸੋ ਵੀਰ ਜੀ, ਕੋਈ ਗੱਲ ਨਹੀਂ।
ਮੈਂ ਇਹ ਕਹਿੰਦਾ ਵਾਂ ਵੀ ਚੱਲ ਜੇ 2 ਸਾਲ ਤੂੰ ਇੱਥੇ ਲਾ ਆਏ ਜਿੱਥੇ ਅੱਗੇ ਸੀ।
ਪਹਿਲਾਂ ਵਾਲੇ ਤਾਂ ਠੀਕ ਆ।
ਆਹ। ਤੇ ਚੱਲ ਇਹ ਸੀ ਵੀ ਜੇ ਹੁਣ 4-5 ਲੱਖ ਵੀ ਤੇਰੇ ਕੋਲ ਜਮ੍ਹਾਂ ਹੋਊਗਾ ਤੇ 4-5 ਹੋਰ ਹੋ ਜਾਊਗਾ ਉੱਥੇ,
ਹੂੰ ਹੂੰ। ਵਾਕਿਆ ਗੱਲ ਤੇ ਵੀ ਠੀਕ ਆ।
ਹਨਾ? ਤੇ ਨਾਲੇ ਘਰ ਦੇ ਨਾਲ ਤੰਗੀ ਜਾਉਣਗੇ। ਹੁਣ ਮੰਨ ਲਾ ਡੈਡੀ ਨੇ ਪੈਸੇ ਲਾ ਤੇ ਦੇਣੇ ਹੀ ਆ, ਸਾਰਿਆਂ ਰਲ ਮਿਲ ਕੇ ਲਾ ਦੇਣੇ ਆ, ਤੇ ਪਰ ਮਗਰੋਂ ਜੇ ਇਹ ਤੰਗੀ 'ਚ ਰਹੇ ਤੇ ਫਿਰ ਫਾਇਦਾ ਕੀ ਜਾਣ ਦਾ,
ਹਾਂ। ਹਾਂਜੀ ਹਾਂਜੀ। ਵਾਕਿਆ ਗੱਲ ਤੇ ਤੁਹਾਡੀ ਠੀਕ ਵਾ ਉਦਾਂ।
ਹਨਾ? ਤੇ ਮੈਂ ਤਾਂ ਤੈਨੂੰ ਕਹਿਣ ਡਿਆ ਸੀ ਵੀ ਚੱਲ 2 ਸਾਲ ਇੱਥੇ ਲਾ ਆ, ਜਿੰਨੇ ਵੀ ਪੈਸੇ ਜਮ੍ਹਾਂ ਹੁੰਦੇ ਉਹਨੇ ਠੀਕ ਆ, ਤੇ ਕੋ ਅਸੀਂ ਫਸਲ ਫੁਸਲ ਤੇ ਜੋੜ ਲੈਂਦੇ ਉਹਨਾਂ ਚਿਰ। ਜੋਬਨ, ਤੂੰ ਨਾ ਮੈਨੂੰ ਗਲਤ ਨਾ ਸਮਝੀ, ਮੈਂ ਤੈਨੂੰ ਤਾਂ ਕਹਿਣ ਡਿਆ ਵਾਂ ਵੀ ਜੇ 20 ਲੱਖ ਰੁਪਈਆ ਤੇਰੇ ਤੇ ਲਾਤਾ ਤੇ ਮੁੜ ਕੇ ਅਸੀਂ ਤੰਗੀ ਕਿੱਦਾਂ ਕੱਟਣੀ ਆ ਮਗਰੋਂ। ਇਹੋ ਹੀ ਆ ਵੀ ਚੱਲ 2 ਸਾਲ ਤੂੰ ਉੱਥੇ ਲਾ ਆ ਤੇ ਮੁੜ ਕੇ ਮੈਂ ਵੀ ਹੱਲਾ ਮਾਰੂੰਗਾ ਤੇਰੇ ਮਗਰ, ਐਡੀ ਨਾ ਟੈਨਸ਼ਨ ਲੈ ਤੂੰ ਕੋਈ।
ਵੀਰ ਜੀ ਤੁਸੀਂ ਫਿਕਰ ਕਿਉਂ ਕਰਦੇ ਜੇ, ਮੈਂ ਡੈਡੀ ਹੁਣਾਂ ਨੂੰ ਆਪੇ ਕਹਿ ਦੇਣਾ ਵਾ। ਤੇ ਨਾਲੇ ਤੁਹਾਡੀ ਗੱਲ ਵੀ ਠੀਕ ਵਾ।
ਹੂੰ ਹੂੰ।
ਹੁਣ ਮੰਨ ਲਓ ਹੁਣ ਅਸੀਂ ਪੈਸੇ ਇਕੱਠੇ ਕਰਨ ਡੇ ਆ ਤੇ ਕਿੰਨੀ ਮੁਸ਼ਕਲ ਹੋਣ ਡਈ ਆ।
ਉਹ ਆਹੋ, ਤਾਂ ਹੀ ਮੈਂ ਕਹਿਣ ਡਿਆ। ਉਹ ਮੁੜ ਕੇ ਜੇ ਸਾਰਾ ਟੱਬਰ ਤੰਗੀ 'ਚ ਰਿਹਾ ਤੇ ਫਿਰ ਫਾਇਦਾ ਕੀ ਹੈ ਉੱਥੇ?
ਨਹੀਂ ਨਹੀਂ,
ਹੁਣ ਫੇਰ ਵੀ ਟਾਈਮ ਲੱਗ ਹੀ ਜਾਣਾ ਪੂਰੇ ਕਰਦੇ ਨੂੰ। ਤਾਂ ਮੈਂ ਕਹਿਣ ਡਿਆ 2 ਸਾਲ ਇੱਥੇ ਲਾ ਵਾ, ਡੈਡੀ ਨੂੰ ਵੀ ਸਮਝਾ ਤੂੰ।
ਸਮਝਾਉਣਾ ਕੀ ਇਹਦੇ ਵਿੱਚ, ਮੈਂ ਕਿਹੜਾ ਦੂਜੀ ਕੰਟਰੀ ਦੀ ਛੁੱਟੀ ਲਈ ਹੈ ਜੇ।
ਉਹ ਚੱਲ ਫੇਰ ਵੀ ਚੱਲ ਵੇਖ ਲੈ ਤੂੰ ਸਲਾਹ ਮਸਲਾ ਕਰਕੇ, ਫੇਰ ਵੀ ਮੈਂ ਤਾਂ ਤੈਨੂੰ ਚੰਗੀ ਸਲਾਹ ਦਿੱਤੀ ਹੈ।
ਨਹੀਂ ਕੋਈ ਗੱਲ ਨਹੀਂ, ਮੈਂ ਜਾ ਕੇ ਨਾ ਤੇ ਕਹਿ ਦੇਣਾ ਨਾ, ਏਜੰਟ ਨੂੰ ਫੋਨ ਕਰ ਦਿੰਦਾ ਵਾ ਕਿ 2 ਸਾਲ ਬਾਅਦ ਚ ਬਣਾਵਾਂਗੇ ਫਿਰ।
ਆਹੋ। ਕੋਈ ਗੱਲ ਨਹੀਂ, ਉਹਨੂੰ ਕਿਹੜਾ ਹਜੇ ਪੈਸਾ ਦੇ ਦਿੱਤਾ ਕੋਈ।
ਹਾਂ, ਨਹੀਂ ਨਹੀਂ, ਅਜੇ ਤਾਂ ਕੁੱਖ ਨਹੀਂ ਗਾ।
ਆਹੋ।
ਕੋਈ ਨਹੀਂ, ਮੈਂ ਜਾਣਾ ਫਿਰ।
ਚੱਲ ਕਰਕੇ ਸਲਾਹ ਫਿਰ ਦੱਸ ਦੀ ਮੈਨੂੰ। ਹੈਂ।
ਠੀਕ।
ਉਹ ਮੈਂ ਤੇ ਘਰਦਿਆਂ ਨੇ ਐਵੇਂ ਮੱਥਾ ਮਾਰਦਾ ਰਿਹਾ ਪਹਿਲਾਂ। ਜੇ ਮੈਨੂੰ ਪਤਾ ਹੁੰਦਾ ਵੀ ਜੋਬਨ ਨੇ ਇੰਨੀ ਛੇਤੀ ਮੰਨ ਜਾਣਾ ਵਾ, ਤੇ ਮੈਂ ਇਹਨਾਂ ਹੀ ਗੱਲ ਕਰ ਲੈਂਦਾ। ਜੋਬਨ, ਤੇਰੇ ਵਾਸਤੇ ਵੀ ਉੱਥੇ ਖੂਹ ਤਿਆਰ ਹੀ ਆ, ਟੈਨਸ਼ਨ ਨਾ ਲੈ, ਉਹਦੇ 'ਚ ਹੀ ਸੁੱਟਣਾ ਤੈਨੂੰ।
ਜੋਤ।
ਹਾਂਜੀ ਮੰਮੀ।
ਪੁੱਤ, ਚੌਲ ਬਣਾਉਣ ਲੱਗੀ ਆ?
ਹਾਂਜੀ ਮੰਮੀ, ਨਮਕੀਨ ਚੌਲ ਖਾਣ ਦਾ ਦਿਲ ਕਰਨ ਡਿਆ ਸੀ, ਮੈਂ ਕਿਹਾ ਚੱਲ ਸਾਰਿਆਂ ਵਾਸਤੇ ਬਣਾ ਲੈਣੀ।
ਤੇ ਚੱਲ ਮੈਂ ਬਣਾ ਦਿੰਦੀ।
ਉਹ ਨਹੀਂ ਨਹੀਂ ਮੰਮੀ ਜੀ, ਇੰਨਾ ਕੁ ਕੰਮ ਤੇ ਮੈਂ ਕਰ ਹੀ ਲੈਣਾ ਵਾ।
ਪੁੱਤ, ਜੇ ਨਵਾਂ ਨਵਾਂ ਵਿਆਹ ਹੋਇਆ ਵਾ, ਇੰਨਾ ਕੰਮ ਨਾ ਕਰਿਆ ਕਰ। ਸਫਾਈ ਵਾਲੀ ਸਫਾਈ ਕਰ ਜਾਂਦੀ ਆ ਤੇ ਰੋਟੀ ਪਾਣੀ ਆ ਉਹ ਮੈਂ ਤੇ ਰੁਪਿੰਦਰ ਬਣਾ ਲੈਂਦੀਆਂ ਵਾ।
ਮੰਮੀ ਜੀ, ਉਦਾਂ ਮੇਰਾ ਜੀ ਨਹੀਂ ਲੱਗਦਾ, ਵਿਹਲੀ ਰਵਾਂ ਨਾ ਫਿਰ ਪਿੰਡ ਦੀ ਯਾਦ ਆਉਂਦੀ ਰਹਿੰਦੀ ਆ। ਕੰਮ ਕਰੂੰਗੀ ਤੇ ਫਿਰ ਹੀ ਇੱਥੇ ਜੀ ਲਾਉਂਗੀ।
ਚੱਲ ਇਹ ਵੀ ਗੱਲ ਠੀਕ ਆ। ਹੋਰ ਦੱਸ ਵੀ ਪਿੰਡੋਂ ਫੋਨ ਆਇਆ ਵਾ?
ਹਾਂਜੀ ਮੰਮੀ ਜੀ, ਆਉਂਦਾ ਹੀ ਰਹਿੰਦਾ ਮੰਮੀ ਹੁਣਾਂ ਦਾ।
ਠੀਕ ਠਾਕ ਆ ਮੰਮੀ ਹੁਣੀ?
ਹਾਂਜੀ ਵਧੀਆ, ਸਾਰੇ ਠੀਕ ਠਾਕ ਨੇ।
ਅੱਛਾ, ਤੇ ਚੱਲ ਬਣਾ ਲਾ ਤੂੰ ਨਮਕੀਨ ਚੌਲ, ਤੇ ਸਬਜ਼ੀ ਕੀ ਖਾਣੀ ਆ? ਮੈਂ ਕੱਟ ਲਾਂ, ਫਿਰ ਉਹ ਬਣਾ ਲੈਣੀ ਆ।
ਕੋਈ ਨਹੀਂ ਮੰਮੀ ਜੀ, ਤੁਸੀਂ ਫਿਕਰ ਨਾ ਕਰੋ, ਅੱਜ ਰੋਟੀ ਮੈਂ ਬਣਾਉਣੀ ਆ।
ਦੱਸ, ਕੱਲੀ ਇੰਨਾ ਕੰਮ ਕਰੇਂਗੀ? ਮੈਂ ਰੁਪਿੰਦਰ ਨੂੰ ਭੇਜ ਦਿੰਨੀ ਆ।
ਮੰਮੀ ਜੀ, ਇਹ ਕਿੰਨਾ ਕੁ ਕੰਮ ਆ? ਕੋਈ ਨਹੀਂ, ਤੁਸੀਂ ਦੀਦੀ ਨੂੰ ਵੀ ਰੈਸਟ ਕਰਨ ਦਿਓ, ਕਰਦੇ ਹੀ ਆ ਦੀਦੀ ਕੰਮ।
ਪੁੱਤ, ਅਜੇ ਤੈਨੂੰ ਕਈਆਂ ਚੀਜ਼ਾਂ ਦਾ ਨਹੀਂ ਪਤਾ ਵੀ ਕਿਹੜੀ ਚੀਜ਼ ਕਿੱਥੇ ਰੱਖੀ ਆ ਤੇ ਕਿਹੜੀ ਕਿੱਥੇ ਰੱਖੀ ਆ। ਚੱਲ ਰੁਪਿੰਦਰ ਆਊਗੀ ਤੇ ਤੈਨੂੰ ਦੱਸ ਦੂਗੀ।
ਮੰਮੀ ਜੀ, ਮੈਂ ਆਵਾਜ਼ ਮਾਰ ਕੇ ਪੁੱਛ ਲੂੰਗੀ ਦੀਦੀ ਹੁਣਾਂ ਨੂੰ, ਤੁਸੀਂ ਫਿਕਰ ਨਾ ਕਰੋ, ਆਹ ਕੰਮ ਇੰਨਾ ਕੁ ਤੇ ਮੈਂ ਝੱਟ ਕਰ ਲੈਣਾ ਹੈ।
ਚੱਲ ਠੀਕ ਆ। ਤੇ ਨਾਲੇ ਪੁੱਤ, ਤੂੰ ਮੰਮੀ ਹੁਣਾਂ ਨੂੰ ਫੋਨ ਕਰਨਾ ਸੀ ਵੀ ਆਣ ਕੇ ਇੱਕ ਵਾਰ ਤੇ ਫੇਰਾ ਮਾਰ ਜਾਂਦੇ, ਉਹ ਵੀ ਆਪਣੀ ਧੀ ਦਾ ਘਰ ਬਾਰ ਵੇਖ ਜਾਂਦੇ ਚੰਗੀ ਤਰ੍ਹਾਂ।
ਮੰਮੀ ਜੀ, ਜਦੋਂ ਉਹਨਾਂ ਨੇ ਵਿਆਹ ਹੀ ਦਿੱਤਾ, ਉਹ ਬੜੇ ਖੁਸ਼ ਨੇ ਇਸ ਚੀਜ਼ 'ਚ। ਕੋਈ ਨਹੀਂ, ਉੱਦਾਂ ਮੈਂ ਕਹੂੰਗੀ ਵੀ ਫੇਰਾ ਮਾਰ ਜਾਣ।
ਆਹ ਨਹੀਂ, ਤੂੰ ਕਰੀ ਫੋਨ ਵੀ ਮੰਮੀ ਹੁਣੀ ਕਹਿਣ ਡੇ ਵੀ ਹੋ ਕੇ ਜਾਓ ਇੱਕ ਵਾਰ।
ਹਾਂਜੀ। ਨਹੀਂ ਨਹੀਂ, ਮੈਂ ਕਰੂੰਗੀ ਫੋਨ ਉਹਨਾਂ ਨੂੰ। ਤੇ ਮੈਂ ਕਰ ਲਾਂ ਫਿਰ ਕੰਮ?
ਚੱਲ ਠੀਕ ਆ। ਹਾਂ, ਬਣਾ ਲਾ ਤੂੰ ਚੌਲ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ। ਠੀਕ ਆ ਜੀ, ਠੀਕ ਆ, ਠੀਕ ਆ। ਚਲੋ ਵਧੀਆ ਹੋ ਗਿਆ ਜੀ, ਬਣ ਗਿਆ ਕੰਮ ਹੈ। ਠੀਕ ਆ, ਕੋਈ ਗੱਲ ਨਹੀਂ, ਮੈਂ ਨਾ ਭੇਜ ਦਿੰਦਾ ਦਲਜੀਤ ਨੂੰ ਅਤੇ ਤੁਹਾਨੂੰ ਪਾਸਪੋਰਟ ਵਗੈਰਾ ਦੇ ਜੂਗਾ ਸਾਰਾ ਕੁਛ ਨਾ, ਆਪਣਾ ਵੀ ਦੇ ਜੂਗਾ ਨਾਲ। ਠੀਕ ਆ, ਠੀਕ ਭਾਜੀ, ਠੀਕ ਆ। ਨਹੀਂ, ਕੱਲ੍ਹ ਹੀ ਭੇਜ ਦਿੰਦਾ ਉਹਨੂੰ, ਕੋਈ ਗੱਲ ਨਹੀਂ। ਤੁਹਾਡੀ ਮਿਹਨਤ ਹੀ ਹੈ ਭਾਜੀ, ਬਹੁਤ ਵਧੀਆ ਕੀਤਾ। ਠੀਕ ਆ ਜੀ, ਠੀਕ ਆ, ਧੰਨਵਾਦ ਜੀ। ਠੀਕ ਆ, ਸਤਿ ਸ਼੍ਰੀ ਅਕਾਲ ਜੀ। ਚੱਲ ਇਹ ਵੀ ਵਧੀਆ ਹੋ ਗਿਆ ਜੀ, ਚੱਲ ਨਾਲੇ ਦਲਜੀਤ ਦਾ ਵੀ ਹੋ ਜਾਊਗਾ। ਦੀਪ।
ਹਾਂਜੀ, ਆਈ ਜੇ।
ਆਇਓ ਇੱਕ ਮਿੰਟ।
ਹਾਂਜੀ।
ਫੋਨ ਆਇਆ ਏਜੰਟ ਦਾ।
ਅੱਛਾ।
ਅਤੇ ਕਹਿਣ ਡਿਆ ਤੁਹਾਡਾ ਕੰਮ ਬਣ ਗਿਆ।
ਸੱਚੀ?
ਹੂੰ, ਦਲਜੀਤ ਦਾ ਵੀ।
ਅੱਛਾ ਅੱਛਾ, ਵਧਾਈ ਫਿਰ ਤੁਹਾਨੂੰ ਕਿ ਹੈਂ।
ਅਤੇ ਮੈਂ ਚੱਲ ਵਧੀਆ ਹੋ ਗਿਆ ਮੈਂ ਕਹਿੰਦਾ, ਅਤੇ ਚਲੋ ਉਹਦਾ ਵੀ ਵਧੀਆ ਹੋ ਗਿਆ ਨਾਲ ਦਲਜੀਤ ਦਾ ਵੀ।
ਹੂੰ। ਮੈਂ ਕਹਿਣ ਡਈ ਆ ਵੀ ਕਦੋਂ ਦਾ ਅਸੀਂ ਟਰਾਈ ਕਰਨ ਡੇ ਉਹਦੇ ਵਾਸਤੇ ਇਕੱਲੇ ਦਾ ਵੀ ਬਣ ਜੇ ਕੰਮ ਕਿਤੇ ਚੱਲ, ਪਰ ਨਹੀਂ ਕਿਸੇ ਪਾਸੇ ਲੱਗਣ ਡਈ ਗੱਲ।
ਹਾਂ, ਉਹ ਪਤਾ ਨਹੀਂ ਸਾਡੇ ਨਾਲ ਹੀ ਬਣਨਾ ਸੀ ਉਹਦਾ।
ਹਾਂਜੀ ਹਾਂਜੀ।
ਹੂੰ।
ਅਸਲ ਵਿੱਚ ਨਾ ਜਿਹੜੀ ਹੈਗੀ ਨਾ ਤੁਹਾਡੀ ਟਰੈਵਲਿਸਟ ਮੈਨੂੰ ਲੱਗਦਾ ਉਹਨੇ ਹੀ ਕੰਮ ਸਵਾਰਿਆ।
ਹੂੰ।
ਉਹਦੇ ਕਰਕੇ ਹੋਇਆ ਵਾ।
ਹਨਾ।
ਚਲੋ ਚੰਗਾ ਹੋ ਗਿਆ ਵਾ ਇੱਥੇ ਵੀ, ਹੁਣ ਕਿੰਨਾ ਚਿਰ ਹੋ ਗਿਆ ਉਹਨੂੰ ਵਿਚਾਰੇ ਨੂੰ ਟਰਾਈ ਕਰਦਿਆਂ ਨੂੰ।
ਹੂੰ ਹੂੰ
ਠੀਕ ਹੈ ਨਾ? ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਚੱਲ ਮੈਂ ਪਾਸਪੋਰਟ ਭੇਜ ਦੇਣਾ ਦਲਜੀਤ ਨੂੰ, ਕਿਹੋ ਵੀ ਆਪਣਾ ਵੀ ਪਾਸਪੋਰਟ ਲੈ ਲਏ ਅਤੇ ਸਾਡੇ ਵਾਲੇ ਵੀ ਉਹਨਾਂ ਨੂੰ ਪਹੁੰਚਾ ਦਿਓ ਕੱਲ੍ਹ ਨੂੰ।
ਹਾਂਜੀ।
ਠੀਕ ਹੈ ਨਾ?
ਠੀਕ ਠੀਕ ਆ, ਕੋਈ ਨੀ, ਮੈਂ ਕਰਦੀ ਉਹਨੂੰ ਵੀ ਫੋਨ ਤੇ ਨਾਲੇ ਮੈਂ ਜੋਤ ਨੂੰ ਦੱਸਣੀ ਆ, ਬੜੀ ਖੁਸ਼ ਹੋਣਾ ਉਹਨੇ ਵੀ।
ਹਾਂ, ਉਹਨੂੰ ਦੱਸ ਦਿਓ।
ਹਨਾ।
ਕਰ ਲਓ ਗੱਲ।
ਤੇ ਗੱਲ ਸੁਣੋ ਮੇਰੀ, ਕਿਸੇ ਦਿਨ ਨਾ ਮਿਲ ਆਈਏ ਕੁੜੀ ਨੂੰ।
ਹੂੰ।
ਹੈਂ।
ਚੱਲ ਜਾਂਦੇ ਹਾਂ, ਕੋਈ ਗੱਲ ਨਹੀਂ, ਮਿਲ ਆਉਂਦੇ।
ਚਲੋ ਹਾਂ, ਕਿਸੇ ਦਿਨ ਨਾ ਵਿਚਾਰ ਬਣਾਉਣੇ, ਫਿਰ ਮਿਲ ਆਉਂਦੇ ਜਾ ਕੇ ਆਪ।
ਠੀਕ ਆ।
ਨਾਲੇ ਚਲੋ ਉਹਦੇ ਸਹੁਰੇ ਵੀ ਖੁਸ਼ ਹੋ ਜਾਣਗੇ ਵੀ ਮਿਲਣ ਆਏ ਮਾਂ ਪਿਓ, ਉੱਦਾਂ ਵੀ ਤਾਂ ਅਸੀਂ ਲੈਣ ਜਾਣਾ ਸੀ ਉਹਨੂੰ, ਹਨਾ।
ਹੂੰ ਹੂੰ। ਜਾ ਆਉਂਦੇ ਹਾਂ।
ਹਾਂ, ਚਲੋ ਠੀਕ ਹੈ, ਮੈਂ ਕਰਦੀ ਫੋਨ ਉਹਨੂੰ। ਹੈਂ।
ਠੀਕ ਆ, ਕਰ ਲਓ ਕਰ ਲਓ।
ਮੇਰਾ ਇਰਾਦਾ ਵਾ ਮੰਮੀ ਹੁਣਾਂ ਨੂੰ ਫੋਨ ਕਰ ਹੀ ਲਵਾਂ, ਕਿੰਨਾ ਚਿਰ ਹੀ ਹੋ ਗਿਆ ਵਾ, ਆਏ ਤੇ ਹੈ ਨਹੀਂ ਆ ਕਦੀ। ਤੇ ਇਹ ਆ ਨਾਲੇ ਫੇਰਾ ਮਾਰ ਜਾਣਗੇ ਤੇ ਨਾਲੇ ਮੇਰਾ ਵੀ ਜੀ ਕਿਹੜਾ ਲੱਗਣ ਡਿਆ ਵਾ।
ਲੈ ਜੋਤ ਦਾ ਫੋਨ ਵੀ ਆ ਹੀ ਗਿਆ ਹੈ। ਨਾਲੇ ਉਹਨੂੰ ਖੁਸ਼ਖਬਰੀ ਦਿੰਨੀ ਆ ਤੇ ਗੱਲ ਕਰਨੀ ਘੜੀ ਬਹਿ ਕੇ ਉਹਦੇ ਨਾਲ। ਹੈਲੋ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ?
ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਹਾਂ ਵਧੀਆ, ਆਪਣੇ ਠੀਕ ਠਾਕ ਪੁੱਤ।
ਹਾਂਜੀ, ਹੋਰ ਕੀ ਕਰਨ ਦੇ ਸੀ?
ਬਸ ਪੁੱਤ, ਮੈਂ ਤੇ ਬਸ ਕੰਮ ਕੁਮ ਕਰਕੇ ਹੀ ਵਿਹਲੀ ਹੋਈ ਹਾਂ।
ਅੱਛਾ ਅੱਛਾ, ਤੁਹਾਡਾ ਆਉਣ ਨੂੰ ਨੀ ਜੀਅ ਕਰਦਾ?
ਤੂੰ ਸੁਣਾ ਕੀ? ਆਉਣ ਨੂੰ ਜੀ ਕਰਦਾ ਹੈ, ਕਰਦਾ ਕਿਉਂ ਨਹੀਂ ਹੈ।
ਮਾਰ ਜਾਓ ਫੇਰਾ, ਮੰਮੀ ਹੁਣੀ ਕਹਿੰਦੇ ਸੀ ਕਿ ਦਿਨ ਵੀ ਆ ਜਾਓ ਤੁਸੀਂ।
ਠੀਕ ਠੀਕ ਪੁੱਤ, ਆਉਨੇ ਆ। ਤੇ ਮੈਂ ਵੀ ਸੋ ਤੈਨੂੰ ਫੋਨ ਕਰਨਾ ਸੀ।
ਅੱਛਾ ਅੱਛਾ। ਅੱਛਾ ਅੱਛਾ।
ਤੇ ਖੁਸ਼ਖਬਰੀ ਬਣ ਗਈ ਓ, ਵਧਾਈ।
ਕਿਹੜੀ ਮੰਮੀ ਜੀ?
ਸਾਡਾ ਨਾ ਆ ਗਿਆ ਬਾਹਰ ਦਾ ਵੀਜ਼ਾ।
ਅੱਛਾ ਅੱਛਾ, ਚਲੋ ਇਹ ਤੇ ਬੜੀ ਖੁਸ਼ੀ ਦੀ ਗੱਲ ਹੈ।
ਹਾਂ ਦਲਜੀਤ, ਹਾਂ ਦਲਜੀਤ ਦਾ ਵੀ ਹੈ।
ਚਲੋ ਵੀਰ ਜੀ ਨੇ ਵੀ ਬਥੇਰੇ ਧੱਕੇ ਖਾਦੇ ਆ ਇਸ ਕੰਮ ਬਾਰੇ।
ਤੇ
ਹਾਂ,
ਹਾਂ ਵਧੀਆ ਆ, ਚਲ ਵਾਹਿਗੁਰੂ ਨੇ ਸੁਣ ਲਈ ਆ।
ਹਾਂਜੀ ਹਾਂਜੀ।
ਤੇ ਪੁੱਤ ਆਉਣਾ ਤੈਨੂੰ ਮਿਲਣ ਹੈਂ।
ਤੁਸੀਂ ਇਹ ਆ ਵੀ ਹੁਣ ਮਾਰ ਜਾਓ ਫੇਰਾ, ਮੰਮੀ ਹੁਣੀ ਕਹਿਣ ਡੇ ਸੀ ਵੀ ਨਾਲੇ ਤੁਸੀਂ ਘਰ ਬਾਹਰ ਵੇਖ ਲੈਂਦੇ ਵੀ ਆਏ ਤੇ ਹੈ ਨਹੀਂ ਆ, ਤੇ ਇਹ ਆ ਵੀ ਨਾਲੇ ਫੇਰਾ ਵੱਜ ਜਾਂਦਾ, ਨਾਲੇ ਘਰ ਬਾਹਰ ਵੇਖਿਆ ਜਾਂਦਾ।
ਤੇ ਚੱਲ ਪੁੱਤ, ਘਰ ਬਾਰ ਕੀ ਵੇਖਣਾ, ਸੋਹਣਾ ਕਰਕੇ ਤੈਨੂੰ ਵਿਆਹਿਆ, ਸਾਰਾ ਕੁਝ ਵਧੀਆ ਹੀ ਹੈ। ਤੇ ਬਾਕੀ ਪਤਾ ਕੀ ਆ, ਆਉਨੇ ਕਿਸੇ ਦਿਨ ਨੂੰ ਤੇ ਤੈਨੂੰ ਵੀ ਨਾਲ ਲੈ ਜਾਂਗੇ, ਚੱਲ ਦੋ ਚਾਰ ਦਿਨ ਸਾਡੇ ਕੋਲ ਰਹੀਂ ਹੈਂ।
ਹਾਂਜੀ। ਹਾਂਜੀ, ਨਹੀਂ ਮੰਮੀ ਜੀ, ਉਹ ਤੇ ਗੱਲ ਠੀਕ ਆ, ਬਾਕੀ ਆ ਜਿਹੜੀ ਵੀਜ਼ੇ ਵਾਲੀ ਗੱਲ ਦੱਸੀ ਹੈ ਨਾ, ਮੈਨੂੰ ਤੇ ਸੱਚੀ ਬੜੀ ਖੁਸ਼ੀ ਹੋਈ ਆ। ਇਹ ਆ ਵੀ ਵੀਰ ਜੀ ਦਾ ਕੰਮ ਬਣ ਗਿਆ ਵਾ ਨਾ, ਹੁਣ ਤੁਹਾਡੀ ਵੀ ਸਾਰੀ ਟੈਨਸ਼ਨ ਦੂਰ ਹੋ ਜੂਗੀ।
ਹੋਰ ਪੁੱਤ ਵੀ ਹੁਣ ਤੈਨੂੰ ਵਿਆਹ ਤਾਂ ਆ ਹੈਂ, ਤੂੰ ਆਪਣੇ ਘਰ ਰਾਜੀ ਖੁਸ਼ੀ, ਤੇ ਚੱਲ ਵੀਰ ਤੇਰੇ ਦਾ ਵੀ ਕੰਮ ਬਣ ਜਾਊਗਾ ਤੇ ਉਹ ਵੀ ਆਪਣੇ ਆਰੇ ਲੱਗੂਗਾ ਹੈਂ, ਸਾਡਾ ਉਹ ਵੀ ਫਿਕਰ ਜਿਹੜਾ ਮੁੱਕ ਗਿਆ ਹੈਂ।
ਹਾਂਜੀ, ਨਹੀਂ ਮੰਮੀ ਜੀ, ਨਹੀਂ ਨਹੀਂ, ਕੋਈ ਨਹੀਂ, ਤੁਸੀਂ ਕਰੋ ਆਪਣੇ ਕੰਮ ਤੇ ਛੇਤੀ ਛੇਤੀ ਮਾਰ ਲਓ ਫੇਰਾ, ਤੇ ਫਿਰ ਮੰਮੀ ਜੀ ਹੁਣਾਂ ਨਾਲ ਮੈਂ ਕਰ ਲੂੰਗੀ ਗੱਲ ਵੀ ਕਹਿੰਦੇ ਸੀ ਮੰਮੀ ਹੁਣੀ ਵੀ ਮੈਨੂੰ ਲੈ ਕੇ ਵੀ ਜਾਣਾ ਵਾ, ਤੇ ਫਿਰ ਆਪਣੇ ਹਿਸਾਬ ਨਾਲ ਉਹ ਵੇਖ ਲੈਣਗੇ। ਤੇ ਨਾਲੇ ਮੈਂ ਆ ਵੀਜ਼ੇ ਵਾਲੀ ਗੱਲ ਮੰਮੀ ਹੁਣਾਂ ਨੂੰ ਵੀ ਦੱਸਣੀ ਆ, ਉਹਨਾਂ ਸਾਰਿਆਂ ਨੇ ਬੜੇ ਖੁਸ਼ ਹੋਣਾ ਵਾ।
ਦੱਸ ਦੱਸ ਦੇ ਪੁੱਤ, ਉਹਨਾਂ ਬੜੇ ਖੁਸ਼ ਹੋਣਾ ਆ, ਤੂੰ ਦੱਸ ਦੇ, ਕੋਈ ਗੱਲ ਨੀ।
ਹਾਂਜੀ ਹਾਂਜੀ।
ਤੇ ਆਉਣੇ ਤੁਹਾਨੂੰ ਮਿਲਣ ਕਿਸੇ ਦਿਨ ਹੈ।
ਚਲੋ ਠੀਕ ਜੇ ਮੰਮੀ ਜੀ।
ਡੈਡੀ ਤੇਰੇ ਆਉਂਦੇ ਆ ਨਾ, ਫਿਰ ਸਲਾਹ ਕਰਕੇ ਤੈਨੂੰ ਦੱਸਨੇ ਆ ਵੀ ਕਿੱਦਣ ਆਉਣਾ, ਠੀਕ ਹੈ।
ਹਾਂਜੀ, ਠੀਕ ਜੇ ਮੰਮੀ ਜੀ।
ਚੱਲ ਠੀਕ ਪੁੱਤ, ਖਿਆਲ ਰੱਖੀ ਆਪਣਾ ਹੈ।
ਹਾਂ, ਠੀਕ ਹੈ।
ਹੋਰ ਜੋਬਨ ਠੀਕ ਠਾਕ ਹੈ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ ਨੇ।
ਚੱਲ ਵਧੀਆ ਵਧੀਆ, ਠੀਕ ਹੈ ਪੁੱਤ, ਓਕੇ।
ਹਾਂਜੀ, ਠੀਕ ਹੈ ਮੰਮੀ ਜੀ।
ਚੱਲ ਠੀਕ ਹੈ ਪੁੱਤ, ਆਵਾਂਗੇ ਤੁਹਾਨੂੰ ਕਿਸੇ ਦਿਨ ਮਿਲਣ, ਨਾਲੇ ਤੈਨੂੰ ਡੱਬਾ ਡੁੱਬਾ ਦੇ ਜਾਂਗੇ ਹੈਂ ਵਧਾਈ ਦਾ। ਚੱਲ ਠੀਕ ਹੈ ਫਿਰ ਹੈਂ, ਓਕੇ।
ਹਾਏ, ਕਿੰਨੀ ਵਧੀਆ ਗੱਲ ਹੋ ਗਈ ਆ ਨਾ, ਮੰਮੀ ਹੁਣਾਂ ਦਾ ਵੀ ਵੀਜ਼ਾ ਆ ਗਿਆ ਵਾ ਤੇ ਵੀਰ ਜੀ ਵੀ ਕੈਨੇਡਾ ਚਲ ਜਾਣਗੇ। ਤੇ ਬਾਕੀ ਇਹ ਵੀ ਕਹਿਣ ਤੇ ਡੇ ਸੀ ਵੀ ਮੈਂ ਕੈਨੇਡਾ ਜਾਣਾ ਵਾ, ਮੰਮੀ ਹੁਣੀ ਚਲ ਗਏ, ਵੀਰ ਜੀ ਨੇ ਵੀ ਚਲ ਜਾਣਾ ਵਾ, ਤੇ ਜਦੋਂ ਆਪਾਂ ਵੀ ਦੋਵੇਂ ਜਾਣੇ ਚਲ ਗਏ ਤੇ ਕਿੰਨਾ ਵਧੀਆ ਹੋ ਜਾਣਾ ਨਾ, ਸਾਰੇ ਜਾਣੇ ਇਕੱਠੇ ਰਵਾਂਗੇ। ਇਦਾਂ ਕਰਦੀ ਆ, ਹੁਣ ਮੰਮੀ ਨੂੰ ਦੱਸ ਆਉਂਦੀ ਆ।
ਚੱਲ ਕਿੰਨੀ ਖੁਸ਼ ਹੋਈ ਆ ਜੋਤ ਜਦੋਂ ਦੱਸਿਆ ਵੀ ਦਲਜੀਤ ਦਾ ਵੀ ਕੰਮ ਬਣ ਗਿਆ ਈ ਓ ਤੇ ਤੇਰੇ ਮੰਮੀ ਡੈਡੀ ਦਾ ਵੀ ਬਣ ਗਿਆ ਹੈ, ਚਾਅ ਚੜ ਗਿਆ ਉਹਨੂੰ। ਇਦਾਂ ਕਰਨੀ ਆ ਵੀ ਦਲਜੀਤ ਨੂੰ ਵੀ ਨਾ ਹੁਣ ਦੱਸ ਹੀ ਦਿੰਨੀ ਆ, ਕਰਦੀ ਆ ਗੱਲ ਉਹਦੇ ਨਾਲ ਹੀ।
ਮੰਮੀ ਜੀ ਬੈਠੇ ਜੀ?
ਆਹੋ ਪੁੱਤ, ਮੈਂ ਫਿਰ ਬਹਿਣਾ ਹੀ ਆ। ਤੇਰੇ ਵੱਲ ਰਸੋਈ 'ਚ ਗਈ ਤੇ ਤੂੰ ਮੈਨੂੰ ਕੰਮ ਨਹੀਂ ਕਰਨ ਦਿੱਤਾ, ਰੁਪਿੰਦਰ ਵੱਲ ਜਾਂਦੀ ਆ ਤੇ ਉਹ ਨਹੀਂ ਕਰਨ ਦਿੰਦੀ, ਤੇ ਮੈਂ ਫਿਰ ਵਿਹਲੀ ਹਾਂ, ਮੈਂ ਟੀਵੀ ਲਾ ਲਿਆ ਆਣ ਕੇ, ਚੱਲ ਟੀਵੀ ਵੇਖ ਲੈਣੀ ਆ।
ਉਹ ਕੋਈ ਗੱਲ ਨਹੀਂ ਮੰਮੀ ਜੀ, ਘੜੀ ਰੈਸਟ ਵੀ ਜ਼ਰੂਰੀ ਚਾਹੀਦੀ ਹੁੰਦੀ ਹੈ ਕਿ ਸਾਰੀ ਉਮਰ ਕੰਮ ਕੀਤਾ ਹੀ ਆ ਤੁਸੀਂ।
ਚਲੋ ਤੁਹਾਡੇ ਤੇ ਧੀਆਂ ਦੇ ਸਿਰ ਤੇ ਐਸ਼ ਲੈਣੀ ਆ ਮੈਂ ਵੀ ਹੁਣ।
ਕੋਈ ਨਹੀਂ, ਨਾਲੇ ਨਾ ਮੈਂ ਤੁਹਾਨੂੰ ਦੱਸਣਾ ਸੀ, ਤੁਸੀਂ ਕਹਿੰਦੇ ਸੀ ਨਾ ਮੰਮੀ ਜੀ ਹੁਣਾਂ ਨੂੰ ਫੋਨ ਕਰ ਲਓ, ਤੇ ਮੈਂ ਮੰਮੀ ਨੂੰ ਫੋਨ ਕੀਤਾ ਸੀ।
ਅੱਛਾ।
ਤੇ ਮੈਂ ਕਿਹਾ ਵੀ ਮੰਮੀ ਕਹਿੰਦੇ ਆ ਵੀ ਤੁਸੀਂ ਮਾਰ ਜਾਓ ਫੇਰਾ, ਨਾਲੇ ਘਰ ਬਾਹਰ ਵੇਖ ਜਾਓ, ਤੇ ਡੇ ਹੀ ਕਹਿਣ ਵੀ ਕਹਿੰਦੇ ਫੇਰਾ ਤੇ ਅਸੀਂ ਮਾਰਨਾ ਹੀ ਆ, ਤੇ ਨਾਲੇ ਉਹਨਾਂ ਉੱਥੇ ਇੱਕ ਹੋਰ ਖੁਸ਼ਖਬਰੀ ਬਣੀ ਆ।
ਜੋਤ, ਕਾਹਦੀ ਖੁਸ਼ਖਬਰੀ ਬਣੀ ਆ?
ਉਹ ਵੀਰ ਜੀ ਦਾ ਕੰਮ ਬਣਾਉਣ ਡੇ ਸੀ ਨਾ ਬਾਹਰ ਦਾ, ਤੇ ਕੱਲਿਆਂ ਦਾ ਨਹੀਂ ਬਣਦਾ, ਉਹ ਡੈਡ ਜੀ ਦੇ ਹੁਣਾਂ ਥਰੂ ਬਣਦਾ ਸੀ, ਤੇ ਹੁਣ ਡੈਡ ਜੀ ਹੁਣਾਂ ਨੇ ਲਾਏ ਸੀ ਪੇਪਰ ਵਗੈਰਾ, ਤੇ ਵੀਰ ਜੀ ਦਾ ਵੀਜ਼ਾ ਆ ਗਿਆ ਵਾ, ਤੇ ਨਾਲ ਹੀ ਡੈਡ ਜੀ ਹੁਣਾਂ ਦਾ ਵੀ ਆ ਗਿਆ ਵਾ।
ਹਾਂ। ਅੱਛਾ। ਅੱਛਾ, ਤਿੰਨਾਂ ਜਣਿਆਂ ਚੱਲ ਜਾਣਾ ਵਾ?
ਹਾਂਜੀ ਹਾਂਜੀ
ਲੈ ਪੁੱਤ, ਆਹ ਤੇ ਬੜੀ ਖੁਸ਼ੀ ਵਾਲੀ ਗੱਲ ਹੋਈ।
ਹਾਂਜੀ।
ਚੱਲ ਫੇਰ ਤੇ ਧੀਏ ਤੈਨੂੰ ਵਧਾਈ ਹੋਵੇ।
ਮੰਮੀ ਜੀ, ਤੁਹਾਨੂੰ ਜ਼ਿਆਦਾ ਵਧਾਈਆਂ ਹੋਣ। ਇਹ ਵੀ ਕਹਿਣ ਡੇ ਸੀ ਨਾ ਹੁਣ ਵੀ ਮੈਂ ਵੀ ਕੈਨੇਡਾ ਜਾਣਾ ਵਾ, ਚੱਲ ਇਹ ਆ ਵੀ ਅਸੀਂ ਵੀ ਚੱਲ ਜਾਂਗੇ ਬਾਹਰ ਤੇ ਹਨਾ ਮੁੜ ਕੇ ਸਾਰੇ ਜਣੇ ਇਕੱਠੇ ਰਵਾਂਗੇ।
ਇਹ ਆ ਵੀ ਪੁੱਤ ਮਹਾਰਾਜ ਹੀ ਸਬੱਬ ਬਣਾਉਂਦਾ ਵਾ। ਵੇਖ ਲਾ, ਉਧਰ ਤੇਰੇ ਮੰਮੀ ਡੈਡੀ ਦਾ ਕੰਮ ਬਣ ਗਿਆ, ਉਧਰ ਜੋਬਨ ਵੀ ਕਹਿਣ ਡਿਆ ਵਾ, ਤੇ ਚੱਲ ਜੋਬਨ ਚੱਲ ਗਿਆ ਤੇ ਤੂੰ ਵੀ ਸਾਲ ਦੋ ਸਾਲਾਂ ਤੱਕ ਜਾਣਾ ਹੀ ਆ।
ਉਹ ਮੰਮੀ ਜੀ, ਮੈਂ ਤੇ ਜਾਣਾ ਹੀ ਆ, ਅਸੀਂ ਤੁਹਾਨੂੰ ਵੀ ਛੇਤੀ ਲੈ ਜਾਣਾ ਵਾ।
ਧੀਏ, ਅਸੀਂ ਬੁੱਢਿਆਂ ਨੇ ਜਾ ਕੇ ਉੱਥੇ ਕੀ ਕਰਨਾ ਵਾ? ਚੱਲ ਤੁਸੀਂ ਉੱਥੇ ਹੱਸੋ ਖੇਡੋ, ਆਪਣੇ ਕੰਮ ਕਾਰ ਕਰੋ।
ਮੰਮੀ ਜੀ, ਮੰਮੀ ਜੀ, ਥੋੜਾ ਜਿਹਾ ਟਾਈਮ ਬੰਦਾ ਬਾਹਰ ਲਾਵੇ ਨਾ, ਮਹੀਨਾ ਦੋ ਮਹੀਨੇ, ਤੇ ਇਹ ਆ ਵੀ ਮਨ ਬਦਲ ਜਾਂਦਾ ਵਾ। ਸਾਰੀ ਉਮਰ ਤੁਸੀਂ ਇੱਥੇ ਹੀ ਕੱਟੀ ਆ, ਤੇ ਜਦੋਂ ਤੁਹਾਡਾ ਜੀ ਕਰੂਗਾ ਉਦੋਂ ਤੁਸੀਂ ਵਾਪਸ ਆ ਜਿਓ।
ਚੱਲ ਧੀਏ, ਤੁਸੀਂ ਤੇ ਪਹਿਲਾਂ ਆਪਣਾ ਬਣਾਓ, ਜਦੋਂ ਸਾਡਾ ਅੰਜਲ ਹੋਇਆ ਉਦੋਂ ਅਸੀਂ ਵੀ ਆ ਜਾਂਗੇ ਤੁਹਾਡੇ ਕੋਲ।
ਮੰਮੀ ਜੀ, ਮੈਨੂੰ ਪਤਾ ਵਾ ਵੀ ਇੱਥੇ ਵੀ ਤੁਸੀਂ ਬੜਾ ਵਧੀਆ ਰਹਿੰਦੇ ਹੋ, ਤੇ ਸਾਡੇ ਕੋਲ ਜਾਓਗੇ ਤੇ ਸਾਨੂੰ ਹੋਰ ਵਧੀਆ ਲੱਗੂਗਾ। ਉੱਥੇ ਮੰਮੀ ਡੈਡੀ ਜੀ ਤੇ ਹੋਣੇ ਹੀ ਆ, ਤੇ ਤੁਸੀਂ ਚੱਲ ਜਾਓਗੇ, ਉਹਨਾਂ ਦਾ ਵੀ ਜੀ ਲੱਗਾ ਰਹੂਗਾ, ਤੁਹਾਡਾ ਵੀ, ਤੇ ਨਾਲ ਲੱਗਦਾ ਸਾਡਾ ਵੀ ਜੀ ਲੱਗਾ ਰਹਿਣਾ ਵਾ।
ਚੱਲ ਕੋਈ ਗੱਲ ਨਹੀਂ ਪੁੱਤ, ਜਦੋਂ ਤੁਸੀਂ ਦੋਵੇਂ ਜਾਣੇ ਚੱਲ ਗਏ ਫਿਰ ਸਾਨੂੰ ਮਗਰ ਆਉਣਾ ਹੀ ਪੈਣਾ ਵਾ। ਇੱਥੇ ਵੀ ਕਿਹੜਾ ਸਾਡਾ ਜੀ ਲੱਗਣਾ ਵਾ।
ਕੋਈ ਨਹੀਂ।
ਨਹੀਂ ਨਹੀਂ ਮੰਮੀ ਜੀ, ਤੁਸੀਂ ਚਲੇ ਗਏ ਫਿਰ ਲਵਲੀ ਵੀਰ ਜੀ ਹੁਣਾਂ ਨੂੰ, ਰੁਪਿੰਦਰ ਦੀਦੀ ਹੁਣਾਂ ਨੂੰ ਵੀ ਲੈ ਜਾਣਾ ਆ ਅਸੀਂ। ਇੱਥੇ ਕੀ ਹੈ, ਤੁਹਾਨੂੰ ਪਤਾ ਹੀ ਆ, ਸਾਰਾ ਦਿਨ ਵਿਚਾਰੇ ਘਰੋਂ ਬਾਹਰ ਰਹਿੰਦੇ ਨੇ, ਰਾਤ ਨੂੰ ਆਉਂਦੇ ਆ ਤੇ ਰੋਟੀ ਖਾਣ ਦਾ ਟਾਈਮ ਵੀ ਨਹੀਂ ਮਿਲਦਾ।
ਸਹੀ ਗੱਲ ਆ।
ਤੇ ਮੈਂ ਮੰਮੀ ਜੀ ਹੁਣਾਂ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਛੇਤੀ ਫੇਰਾ ਮਾਰੋ, ਤੇ ਉਹਨਾਂ ਨੇ ਨਾ ਹੁਣ ਕਿਸੇ ਦਿਨ ਆਉਣਾ ਵਾ, ਤੇ ਫਿਰ ਮੈਂ ਤੁਹਾਨੂੰ ਦੱਸ ਦੂੰਗੀ ਜਿੱਦਣ ਉਹਨਾਂ ਆਉਣਾ ਹੋਊਗਾ।
ਹਾਂ ਚੱਲ ਇਹ ਆ ਵੀ ਮੰਮੀ ਹੁਣਾਂ ਨੂੰ ਕਹਿਣਾ ਸੀ ਇੱਕ ਦਿਨ ਪਹਿਲਾਂ ਦੱਸ ਦਿਓ, ਕਿਸੇ ਟਾਈਮ ਕਿਤੇ ਜਾਣ ਦੀ ਸਲਾਹ ਬਣਾਈ ਹੁੰਦੀ ਆ।
ਨਹੀਂ ਨਹੀਂ ਮੰਮੀ ਜੀ, ਉਹਨਾਂ ਹੁਣ ਛੇਤੀ ਆ ਜਾਣਾ ਵਾ, ਉਹਨਾਂ ਦਾ ਛੇਤੀ ਬਣ ਗਿਆ ਵਾ ਬਾਹਰ ਦਾ।
ਅੱਛਾ ਅੱਛਾ, ਚੱਲ ਆ ਤੇ ਬੜੀ ਵਧੀਆ ਗੱਲ ਹੋਈ, ਚੱਲ ਵੀ ਦਲਜੀਤ ਵੀ ਆਰੇ ਲੱਗ ਜੂਗਾ ਪੁੱਤ।
ਹਾਂ। ਹੋਰ ਮੰਮੀ ਜੀ, ਵੀਰ ਜੀ ਨੇ ਨਾ ਬੜੇ ਧੱਕੇ ਖਾਦੇ ਆ, ਤੇ ਇਹਨਾਂ ਧੱਕਿਆਂ ਦੇ ਚੱਕਰ 'ਚ ਹੀ ਫਿਰ ਉਹਨਾਂ ਸੋਚਿਆ ਵੀ ਪਹਿਲਾਂ ਜੋਤ ਦਾ ਵਿਆਹ ਕਰ ਦਿੰਨੇ ਆ, ਜਦੋਂ ਬੰਦਾ ਸੈਟਲ ਨਾ ਹੋਏ ਤੇ ਫਿਰ ਵਿਆਹ ਵੀ ਥੋੜੀ ਹੋ ਜਾਂਦਾ ਕਿਤੇ।
ਹੂੰ, ਸਹੀ ਗੱਲ ਵਾ।
ਹਾਂਜੀ।
ਚੱਲ ਕੋਈ ਗੱਲ ਨਹੀਂ, ਮਹਾਰਾਜ ਇਦਾਂ ਹੀ ਸਾਰੇ ਕੰਮ ਬਣਾਉਂਦਾ ਪੁੱਤ। ਮਾਂ ਪਿਓ ਨੂੰ ਵੀ ਫਿਕਰ ਹੁੰਦਾ ਵਾ ਜਿੰਨਾ ਚਿਰ ਨਾ ਬੱਚੇ ਕਿਸੇ ਕੰਮ ਤੇ ਨਹੀਂ ਲੱਗਦੇ। ਚੱਲ ਹੁਣ ਤਿੰਨਾਂ ਜਾਣਿਆਂ ਦਾ ਇਕੱਠਾ ਹੀ ਬਣ ਗਿਆ ਪਰਿਵਾਰ, ਜਿੱਦਾਂ ਇੱਥੇ ਰਹਿਣ ਦੇ ਸੀ ਉਦਾਂ ਹੀ ਪਰਿਵਾਰ ਬਾਹਰ ਜਾ ਕੇ ਬਣ ਜਾਣਾ ਵਾ ਨਾ।
ਹਾਂਜੀ ਮੰਮੀ ਜੀ, ਕੋਈ ਨਹੀਂ, ਮੈਂ ਤੁਹਾਨੂੰ ਦੱਸ ਦੂੰਗੀ। ਤੇ ਚੌਲ ਬਣ ਚੱਲੇ ਹੋਣੇ ਆ ਤੇ ਮੈਂ ਤੁਹਾਡੇ ਵਾਸਤੇ ਲਿਆਉਣੀ ਹੈ।
ਚੱਲ ਠੀਕ ਆ ਪੁੱਤ।
ਹਾਂਜੀ।
ਵੇਖਾਂ ਜੋਤ ਕਿੰਨੀ ਖੁਸ਼ ਵਾ ਵੀ ਮੇਰੇ ਮੰਮੀ ਡੈਡੀ ਦਾ ਤੇ ਭਰਾ ਦਾ ਬਾਹਰ ਦਾ ਕੰਮ ਬਣ ਗਿਆ ਵਾ। ਚੱਲ ਖੁਸ਼ੀ ਤੇ ਮੈਨੂੰ ਵੀ ਬਥੇਰੀ ਆ ਵੀ ਮੇਰਾ ਪੁੱਤ ਵੀ ਕਹਿਣ ਡਿਆ ਵਾ ਵੀ ਮੈਂ ਉੱਥੋਂ ਦਾ ਕੰਮ ਬਣਾਉਣਾ ਵਾ। ਚੱਲ ਆਪਣੇ ਘਰ ਦੇ ਜੀ ਉੱਥੇ ਹੋਣਗੇ ਤੇ ਮੈਨੂੰ ਵੀ ਕੋਈ ਫਿਕਰ ਨਾ ਹੋਊਗਾ ਵੀ ਮੇਰਾ ਪੁੱਤ ਨਾ ਇੱਥੋਂ ਟੱਬਰ ਚੋਂ ਗਿਆ ਵਾ ਤੇ ਉੱਥੇ ਜਾ ਕੇ ਟੱਬਰ 'ਚ ਹੀ ਬਹਿ ਗਿਆ ਵਾ। ਦੱਸਦੀ ਇਹਦੇ ਡੈਡੀ ਨੂੰ ਵੀ ਜੋਤ ਨੇ ਤੇ ਮੈਨੂੰ ਆਹ ਗੱਲ ਦੱਸੀ ਆ।
ਗੱਲ ਤੇ ਨਾ ਉਹਦਾ ਲਵਲੀ ਵੀਰ ਦੀ ਵੀ ਠੀਕ ਵਾ। ਚੱਲ ਹੁਣ ਅਸੀਂ ਤੰਗ ਹੋ ਕੇ ਪੈਸੇ ਡਏ ਆ ਇਕੱਠੇ ਕਰਨ, ਤੇ ਮੁੜ ਕੇ ਇਹ ਆ ਕਿ ਦੋਵਾਂ ਸਾਲਾਂ ਨੂੰ ਤਾਂ ਮੈਂ ਵੀ ਬਥੇਰੇ ਪੈਸੇ ਇਕੱਠੇ ਕਰ ਲੈਣੇ ਆ, ਫੇਰ ਤੇ ਭਾਵੇਂ ਮੈਂ ਆਪਣੇ ਲਾ ਕੇ ਚੱਲ ਜਾ। ਚੱਲ ਕੋਈ ਗੱਲ ਨਹੀਂ, ਏਜੰਟ ਨੂੰ ਮੈਂ ਕਹਿ ਹੀ ਦੇਣਾ ਵਾ ਵੀ ਅਸੀਂ 2 ਸਾਲ ਬਾਅਦ ਚੱਲਾਂਗੇ। ਇਦਾਂ ਹੀ ਕਰਦਾ ਵਾਂ।
ਤੁਸੀਂ ਇੱਥੇ ਬੈਠੇ, ਮੈਂ ਤੁਹਾਨੂੰ ਅੰਦਰ ਲੱਭਣ ਦੀ।
ਕਿਉਂ ਕੀ ਆ?
ਮੈਂ ਤੁਹਾਨੂੰ ਦੱਸਣਾ ਸੀ, ਉਹ ਡੈਡ ਜੀ ਨੇ ਦੱਸਿਆ ਸੀ ਨਾ ਤੁਹਾਨੂੰ ਦਲਜੀਤ ਵੀਰ ਵੱਲੋਂ ਵੀ ਬਾਹਰ ਦਾ ਕੰਮ ਬਣਾਉਣ ਡੇ ਆ, ਤੇ ਡੈਡ ਜੀ ਹੁਣਾਂ ਦਾ ਵੀ ਵੀਜ਼ਾ ਨਾਲ ਹੀ ਆ ਗਿਆ ਵਾ ਤੇ ਵੀਰ ਜੀ ਦਾ ਵੀ ਆ ਗਿਆ।
ਆਹੋ, ਹਾਂ ਹਾਂ, ਅੱਛਾ,
ਹਾਂਜੀ, ਤੇ ਉਹ ਕਹਿੰਦੇ ਸੀ ਵੀ ਹੁਣ ਅਸੀਂ ਛੇਤੀ ਚੱਲ ਜਾਣਾ ਵਾ।
ਚੱਲ ਆ ਤੇ ਵਧੀਆ ਵਾ। ਉਹ ਨਾਲੇ ਸਾਰੇ ਬੰਦੇ ਨੂੰ ਇਹੋ ਉਡੀਕ ਹੁੰਦੀ ਆ ਕਿ ਬਾਹਰ ਦਾ ਕੰਮ ਛੇਤੀ ਛੇਤੀ ਬਣ ਜਾਵੇ।
ਤੇ ਮੈਂ ਉਹਨਾਂ ਨੂੰ ਕਿਹਾ, ਹਾਂਜੀ, ਮੈਂ ਤਾਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਇੱਥੇ ਵੀ ਫੇਰਾ ਮਾਰ ਜਾਓ, ਨਾਲੇ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਪਤਾ ਕਿਹੜੀ ਆ?
ਹੂੰ ਹੂੰ
ਮੰਮੀ ਜੀ ਹੁਣਾਂ ਵੀ ਚੱਲ ਜਾਣਾ, ਵੀਰ ਜੀ ਹੁਣੀ ਵੀ ਉੱਥੇ ਹੋਣੇ ਆ, ਤੇ ਅਸੀਂ ਵੀ ਤੇ ਕਿਸੇ ਰੋਜ਼ ਨੂੰ ਜਾਣਾ ਹੀ ਆ।
ਉਹ ਜੋਤ, ਉਹ ਤੇ ਤੇਰੀ ਗੱਲ ਠੀਕ ਵਾ, ਪਰ ਅਸੀਂ ਅਜੇ ਨਹੀਂ ਗਾ ਜਾਣਾ ਹੁਣ। ਮੈਂ ਨਾ ਸਲਾਹ ਥੋੜੀ ਬਦਲਤੀ ਆ।
ਕਿਉਂ, ਕੀ ਹੋਇਆ?
ਉਹ ਹੋਣਾ ਕੀ ਆ, ਮੈਂ ਇਹ ਚੀਜ਼ ਸੋਚਣ ਡਿਆ ਸੀਗਾ ਵੀ ਹੁਣ ਅਸੀਂ ਵਿਆਹ ਵੀ ਕੀਤਾ ਵਾ ਹਨਾ, ਤੇ ਚੀਜ਼ਾਂ ਵੀ ਇੱਕ ਦੋ ਬਣਾਈਆਂ ਵਾ, ਤੇ ਤਾਂ ਕਰਕੇ ਹੱਥ ਥੋੜਾ ਜਿਹਾ ਤੰਗ, ਤੁਹਾਨੂੰ ਪਤਾ ਹਰੇਕ ਦਾ ਹੋ ਹੀ ਜਾਂਦਾ ਵਾ। ਤੇ ਇਹ ਆ ਵੀ ਜੇ ਮੈਂ 2 ਸਾਲ ਉੱਥੇ ਹੀ ਲਾਵਾਂ ਜਿੱਥੇ ਮੈਂ ਪਹਿਲਾਂ ਹਾਂ, ਤੇ ਮੁੜ ਕੇ ਫਿਰ ਮੈਂ ਚੰਗੇ ਦੇਸ਼ ਦਾ ਬਣਾਉਂਗਾ ਪੈਸੇ ਇਕੱਠੇ ਕਰਕੇ।
ਚਲੋ ਕੋਈ ਨਹੀਂ, ਵੇਖ ਲਓ, ਪਰ ਇਹ ਆ ਵੀ ਚਲੋ ਡੈਡ ਜੀ ਹੁਣੀ ਗਏ ਹੋਣਗੇ, ਸਾਨੂੰ ਵੀ ਸੁੱਖ ਹੋਊਗਾ, ਜਾ ਕੇ ਰਹਿਣ ਵਾਲੇ ਤੇ ਬਣਾਂਗੇ।
ਉਹ ਨਹੀਂ ਨਹੀਂ, ਵਧੀਆ ਵਾ। ਨਾਲੇ ਇਹ ਆ ਵੀ ਜੇ ਦਲਜੀਤ ਵੀਰ ਉੱਥੇ ਹੋਊਗਾ ਨਾ, ਤੇ ਸਾਡੇ ਜਾਂਦੇ ਨੂੰ ਕੋਈ ਨਾ ਕੋਈ ਬੰਦਾ ਉੱਥੇ ਹੋਊਗਾ, 100 ਚੀਜ਼ਾਂ ਦੀ ਲੋੜ ਹੁੰਦੀ ਆ ਤੇ ਸਾਨੂੰ ਤੰਗੀ ਨਾ ਹੋਊਗੀ, ਹਨਾ?
ਹਾਂਜੀ। ਨਹੀਂ, ਉਹ ਤੇ ਠੀਕ ਆ।
ਤੇ ਨਾਲੇ ਜੇ ਬਾਹਰ ਦਾ ਕੰਮ ਬਣਾਉਣਾ ਹੋਊਗਾ ਤੇ ਅਸੀਂ ਦਲਜੀਤ ਵੀਰ ਨੂੰ ਕਹਿ ਦਾਂਗੇ, ਜਿੱਥੋਂ ਉਹਨਾਂ ਬਣਾਇਆ ਅਸੀਂ ਉੱਥੋਂ ਬਣਾ ਲਾਂਗੇ, ਹਨਾ?
ਹਾਂਜੀ, ਨਹੀਂ ਕੋਈ ਨਹੀਂ, ਮੰਮੀ ਜੀ ਹੁਣਾਂ ਨਾ ਕਿਸੇ ਦਿਨ ਆਉਣਾ ਵਾ ਤੇ ਤੁਸੀਂ ਥੋੜਾ ਜਿਹਾ ਘਰੇ ਹੀ ਰਿਓ ਹੈਂ।
ਨਹੀਂ ਨਹੀਂ, ਕੋਈ ਨਹੀਂ, ਮੈਂ ਤਾਂ ਘਰੇ ਰਹਿਣਾ ਵਾ।
ਹਾਂ ਹਾਂਜੀ, ਮੰਮੀ ਹੁਣਾਂ ਨੂੰ ਮੈਂ ਦੱਸ ਆਈ।
ਮੰਮੀ ਹੁਣ ਦੱਸਿਆ ਅੰਦਰ ਆਂਦੇ ਕੋ?
ਨਾ ਨਾ, ਮੰਮੀ ਹੁਣੀ ਤੇ ਬੜੇ ਖੁਸ਼ ਹੋਏ ਸੀ, ਕਹਿੰਦੇ ਸੀ ਵੀ ਚਲੋ ਵਧੀਆ ਹੋ ਗਿਆ ਉਹਨਾਂ ਦਾ ਵੀਜ਼ਾ ਆ ਗਿਆ।
ਹੂੰ,
ਤੇ ਉਹਨਾਂ ਨੂੰ ਹਜੇ ਹਾਂ ਗੱਲ ਨਹੀਂ ਪਤਾ ਜਿਹੜੀ ਤੁਸੀਂ ਮੈਨੂੰ ਦੱਸੀ ਆ। ਉਹਨਾਂ ਨੂੰ ਇਹੀ ਆ ਵੀ ਤੁਸੀਂ ਵੀ ਚੱਲ ਜਾਣਾ ਵਾ।
ਅੱਛਾ, ਚਲੋ ਕੋਈ ਗੱਲ ਨਹੀਂ, ਮੈਂ ਦੱਸ ਦੇਣਾ ਮੰਮੀ ਨੂੰ। ਠੀਕ ਆ, ਤੁਸੀਂ ਕਰ ਲਓ ਕੰਮ, ਕੋਈ ਗੱਲ ਨਹੀਂ। ਚੰਗਾ ਹੋ ਗਿਆ, ਵਧੀਆ ਹੋ ਗਿਆ। ਹੈਂ, ਮੈਂ ਕਰ ਦਾਂਗਾ ਫੋਨ ਉਹਦਾ ਡੈਡੀ ਹੁਣਾਂ ਨੂੰ।
ਹਾਂਜੀ ਹਾਂ, ਠੀਕ।
ਚੱਲ ਆਹ ਤੇ ਵਧੀਆ ਗੱਲ ਵਾ। ਇਹ ਆ ਵੀ ਜੇ ਆਪਣੇ ਜੀ ਪਹਿਲਾਂ ਉੱਥੇ ਹੋਣ ਨਾ, ਤੇ ਕੋਈ ਮੁਸ਼ਕਲ ਨਹੀਂ ਹੁੰਦੀ ਰਹਿਣ ਰੂਹਣ ਦੀ। ਘਰ ਘੁਰ ਇਹਨਾਂ ਲੈਣਾ ਹੀ ਆ, ਤੇ ਚੱਲ ਅਸੀਂ ਵੀ ਨਾਲ ਥੋੜਾ ਬਹੁਤਾ ਚਿਰ ਰਹਿ ਲਾਂਗੇ, ਮੁੜ ਕੇ ਆਪਣਾ ਕਰਦੇ ਰਵਾਂਗੇ।
ਜਮਨ ਬੜਾ ਢਿੱਲਾ ਜਿਹਾ ਬੈਠਾ, ਕੀ ਗੱਲ ਵਾ?
ਉਹ ਨਹੀਂ, ਉਦਾਂ ਹੀ ਬੈਠਾ ਇੱਥੇ ਬਾਹਰ ਹੀ, ਮੈਂ ਬੈਠਾ ਘੜੀ।
ਤੇ ਉਹ ਪੁੱਤ ਜਮਨ ਤੂੰ ਗਿਆ ਤਾਂ ਹੈਗਾ ਏਜੰਟ ਵੱਲ, ਫਿਰ ਕੀ ਬਣਿਆ ਕੰਮ, ਕੀ ਕਹਿੰਦਾ?
ਉਹ ਮੇਰਾ ਤੇ ਪਤਾ ਨਹੀਂ ਬਣਨਾ ਸੁਬੰਨਾ।
ਅੱਛਾ।
ਪਿੰਡੋਂ ਆਇਆ ਸੀਗਾ ਫੋਨ ਜੋਤ ਦੇ ਮੰਮੀ ਡੈਡੀ ਦਾ।
ਅੱਛਾ।
ਉਹ ਕਹਿਣ ਡੇ ਸੀ ਵੀ ਉਹਨਾਂ ਦਾ ਦੋਵਾਂ ਜੀਆਂ ਦਾ ਤੇ ਨਾਲੇ ਦਲਜੀਤ ਵੀਰ ਦਾ ਕੈਨੇਡਾ ਦਾ ਕੰਮ ਬਣ ਗਿਆ ਵਾ।
ਚੱਲ ਵਧੀਆ ਹੋ ਗਿਆ ਯਾਰ ਇਹ ਤੇ।
ਹਾਂ, ਵਧੀਆ ਹੋ ਗਿਆ ਗਾ।
ਤੇ ਮੈਨੂੰ ਇਹ ਸੀ ਵੀ ਜੇ ਉਹਨਾਂ ਨੇ ਉੱਥੇ ਜਾਣਾ ਤੇ ਤੂੰ ਵੀ ਤਾਂ ਉੱਥੇ ਜਾਣਾ ਵਾ, ਤੇ ਉੱਥੇ ਇਕੱਠੇ ਰਹੀ ਜਾਓਗੇ ਤੁਸੀਂ।
ਉਹ ਡੈਡੀ, ਮੇਰਾ ਇਰਾਦਾ ਪਤਾ ਕੀ ਆ ਕਿ ਮੈਂ ਅਜੇ ਨਾ ਬਣਾਵਾਂ ਬਾਹਰ ਦਾ ਕੰਮ, ਜਿੱਥੇ ਪਹਿਲਾਂ ਗਿਆ ਸੀ ਨਾ ਉੱਥੇ ਚੱਲ ਜਾਂਦਾ ਵਾਂ।
ਅੱਛਾ।
2 ਸਾਲ ਉੱਥੇ ਲਾਉਂਗਾ ਨਾ, ਤੇ ਮੁੜ ਕੇ ਚੱਲ ਇਹ ਆ ਵੀ ਲਵਲੀ ਵੀਰ ਵੀ ਕਹਿਣ ਡਿਆ ਵਾ, ਕਹਿੰਦਾ ਵੀ ਪੈਸੇ ਪੂਸੇ ਇਕੱਠੇ ਕਰਕੇ ਨਾ ਤੇ ਫੇਰ ਨਵੇਂ ਥਾਂ ਜਾਵਾਂਗੇ।
ਉਹ ਹੂੰ। ਉਹ ਪੈਸਿਆਂ ਦੀ ਤੂੰ ਟੈਨਸ਼ਨ ਨਾ ਲੈ, ਤੇ ਜੇ ਬਣਦਾ ਤੇ ਬਣਾ ਲਾ।
ਉਹ ਗੱਲ ਟੈਨਸ਼ਨ ਦੀ ਨਹੀਂ ਹੈਗੀ, ਗੱਲ ਤੇ ਇਹ ਆ ਵੀ ਹੁਣ ਵੇਖੋ ਇਕੱਠੇ ਤੇ ਪੈਸੇ ਸਾਡੇ ਕੋਲ ਨਿਕਲਣੇ ਨਹੀਂ ਨੇ, ਹੁਣ ਵਿਆਹ ਕੀਤਾ ਪਿੱਛੇ ਜੇ, ਹਨਾ, ਤੇ ਕਿਸੇ ਕੋਲ ਮੰਗਾਂਗੇ ਤੇ ਉਹਦੇ ਨੂੰ ਬਿਹਤਰ ਇਹ ਆ ਵੀ ਆਪਣਾ ਕੰਮ ਕਰ ਲੈਨੇ ਆ।
ਓਏ ਆਹੋ, ਉਹ ਤਾਂ ਤੇਰੀ ਗੱਲ ਠੀਕ ਆ।
ਨਾਲੇ ਵੀਰ ਕਹਿਣ ਡਿਆ ਵਾ, ਕਹਿੰਦਾ ਵੀ ਤੂੰ ਹੁਣ ਜਿੱਥੇ ਪਹਿਲਾਂ ਉੱਥੇ ਚੱਲ ਜਾ, ਤੇ ਮੈਂ ਵੀ ਓਨੇ ਚਿਰ ਨੂੰ ਥੋੜੇ ਬਹੁਤੇ ਪੈਸੇ ਇਕੱਠੇ ਕਰਕੇ ਰੱਖੂੰਗਾ। ਤੇ ਫਿਰ ਇਹ ਆ ਵੀ ਨਾਲੇ ਘਰ ਦੀ ਗੱਲ ਘਰੇ ਰਹਿੰਦੀ, ਅਸੀਂ ਕਿਸੇ ਨੂੰ ਕਾਹਨੂੰ ਕਹਿਣਾ ਵੀ ਬਾਹਰ ਜਾਣ ਵਾਸਤੇ ਪੈਸੇ ਚਾਹੀਦੇ।
ਇਹ ਵੇਖ ਲੈ ਮੇਰਾ ਪੁੱਤ, ਹੁਣ ਤੂੰ ਆਪਣੀ ਮਰਜ਼ੀ ਕਰ ਲਾ, ਫੇਰ ਇਹ ਨਾ ਆਖੀ ਮੈਂ ਪੈਸਿਆਂ ਖਣੋਂ ਰਹਿ ਗਿਆ ਹਾਂ।
ਉਹ ਨਹੀਂ ਨਹੀਂ, ਇਹ 'ਚ ਕਿਹੜੀ ਗੱਲ ਵਾ, ਅੱਗੇ ਵੀ ਤੇ ਮੈਂ ਉੱਥੇ ਹੀ ਆ, ਤੇ ਨਾਲੇ ਅਗਲੇ ਨੇ ਮੈਨੂੰ ਛੁੱਟੀ ਦਿੱਤੀ ਆ ਤੇ ਜਾਊਂਗਾ, ਤੇ ਮੁੜ ਕੇ 2 ਸਾਲ ਬਾਅਦ ਕਹਿ ਦੂੰਗਾ ਵੀ ਭਾਈ ਹੁਣ ਵੀ ਮੇਰਾ ਬਸ ਵਾ ਇੱਥੋਂ, ਹਨਾ।
ਆਹੋ, ਇਹ ਤਾਂ ਹੈ। ਹੂੰ ਹੂੰ। ਚੱਲ ਵੇਖ ਲੈ, ਕਰ ਲਾ ਸਲਾਹ।
ਹਾਂ, ਨਹੀਂ, ਮੇਰਾ ਤਾਂ ਇਹੋ ਇਰਾਦਾ ਵਾ।
ਚੱਲ ਇਦਾਂ ਹੀ ਕਰ ਲਾ ਫਿਰ।
ਹਾਂ, ਬੈਠੋ ਤੁਸੀਂ ਹੈਂ, ਮੈਂ।
ਹਾਂ, ਚਲੋ ਠੀਕ। ਮੈਨੂੰ ਤੇ ਇਹਦੀ ਸਮਝ ਨਹੀਂ ਆਈ ਜੋ ਬੰਦੀ। ਪਹਿਲੋਂ ਕਹਿੰਦਾ ਮੈਂ ਉੱਥੇ ਜਾਣਾ ਵਾ, ਹੁਣ ਕਹਿਣ ਡਿਆ ਲਵਲੀ ਵੀਰ ਮੈਨੂੰ ਕਹਿਣ ਡਿਆ ਵਾ ਪੈਸੇ ਨਹੀਂ ਇਕੱਠੇ ਹੋਣੇ। ਚੱਲ ਮਰਜ਼ੀ ਕਰੇ ਆਪਣੀ, ਮੈਂ ਤਾਂ ਹੁਣ ਕਹਿ ਤਾ ਵੀ ਪੈਸਿਆਂ ਖਣੋਂ ਨਾ ਫੇਰ ਆਖੀ ਵੀ ਰਹਿ ਗਿਆ।